ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਜਿੱਥੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਵੱਲੋਂ ਸੰਘਰਸ਼ ਦਾ ਐਲਾਨ ਕਰ ਦਿੱਤਾ ਗਿਆ। ਦਰਅਸਲ ਖੇਤ ਮਜ਼ਦੂਰ ਯੂਨੀਅਨ ਉਗਰਾਹਾਂ ਤੇ ਕਿਸਾਨ ਏਕਤਾ ਉਗਰਾਹਾਂ, ਜਿਨ੍ਹਾਂ ਵੱਲੋਂ ਬਠਿੰਡਾ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਇੱਕ ਤੋਂ ਲੈ ਕੇ ਪੰਜ ਤਰੀਕ ਤੱਕ, ਯਾਨੀ ਕਿ ਪੰਜ ਦਿਨਾਂ ਤੱਕ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲਗਾਇਆ ਜਾ ਰਿਹਾ, ਜਿਸ ਨੂੰ ਲੈ ਕੇ ਵੱਖ-ਵੱਖ ਪਿੰਡਾਂ ਚੋਂ ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਨੇ। ਤੇ ਇਸੇ ਦਰਮਿਆਨ ਇੱਥੇ ਬਠਿੰਡਾ ਤੋਂ ਵੀ ਕਿਸਾਨ ਬੀਬੀਆਂ ਤੇ ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ ਵੱਲ ਨੂੰ ਰਵਾਨਾ ਹੋਏ ਨੇ। ਤੇ ਇਹਨਾਂ ਦਾ ਕਹਿਣਾ ਹੈ ਕਿ ਅੱਠ ਮੁੱਖ ਮੰਗਾਂ ਨੇ, ਜਿਸ ਦੇ ਵਿੱਚ ਕਰਜ਼ਾ ਮਾਫੀ, ਇਸ ਦੇ ਨਾਲ ਬੁਢਾਪਾ ਪੈਨਸ਼ਨ ਵਧਾਉਣੀ ਤੇ ਹੋਰ ਕਈ ਖੇਤ ਮਜ਼ਦੂਰ ਤੇ ਕਿਸਾਨਾਂ ਦੀਆਂ ਮੰਗਾਂ ਨੇ, ਜਿਨ੍ਹਾਂ ਤੇ ਸੀਐਮ ਮਾਨ ਦੇ ਵੱਲੋਂ ਵਾਅਦੇ ਤਾਂ ਕੀਤੇ ਗਏ ਸਨ, ਪਰ ਉਹਨਾਂ ਵਾਅਦਿਆਂ ਨੂੰ ਹੁਣ ਪੂਰਾ ਨਹੀਂ ਕੀਤਾ ਜਾ ਰਿਹਾ। ਤੇ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਵਾਅਦਿਆਂ ਦੀ ਪੂਰਤੀ ਦੇ ਲਈ ਹੀ ਤਮਾਮ ਜਿਹੜੀਆਂ ਅੱਠ ਮੁੱਖ ਮੰਗਾਂ ਨੇ ਉਹ ਰੱਖੀਆਂ ਗਈਆਂ ਨੇ। ਤੇ ਇਹਨਾਂ ਮੰਗਾਂ ਨੂੰ ਲੈ ਕੇ ਇੱਕ ਤੋਂ ਲੈ ਕੇ ਪੰਜ ਤਰੀਕ ਤੱਕ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਵੱਲੋਂ ਸੰਘਰਸ਼ ਉਲੀਕਿਆ ਗਿਆ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜੇ ਵੀ ਮੰਗਾਂ ਤੇ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਇਹ ਸੰਘਰਸ਼ ਹੋਰ ਵੀ ਅੱਗੇ ਵੱਧ ਸਕਦਾ ਹੈ।
ਪਿੰਡ ਝੁੰਡੇ ਤੋਂ ਪਰਮਜੀਤ ਪ੍ਰਧਾਨ ਜੀ ਮੈਂ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਗੱਲ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਜ਼ਰੂਰ ਜ਼ਰੂਰ ਜ- ਬੰਦ ਹੋਣਾ ਚਾਹੀਦਾ, ਵੀ ਬਹੁਤ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਤੇ ਹੁਣ ਵੀ ਨਹੀਂ ਹਟਦੇ ਗੇ, ਸਮਾਂ ਵੱਧ ਤੋਂ ਵੱਧ ਘਰੇ ਕੱਖ ਨਹੀਂ ਦਿੰਦੇ, ਟੱਬਰ ਉਹਨਾਂ ਦੇ ਚਲੇ ਜਾਂਦੇ ਆ। ਸਾਨੂੰ ਬਹੁਤ ਮਾਂ ਪਿਓ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ।
ਸਰਕਾਰ ਤਾਂ ਕਹਿੰਦੀ ਸੀ ਕਿ ਹੱਥ
ਨਹੀਂ ਬੰਦ ਕੀਤਾ ਜੀ ਉਹਨਾਂ ਨੇ। ਅਸੀਂ ਮਾਵਾਂ ਉਹਨਾਂ ਦੀਆਂ ਬਹੁਤ ਜ਼ਿਆਦਾ ਰੋਂਦੀਆਂ, ਸਾਨੂੰ ਦਿਹਾੜੀ ਕਰਦੇ ਇੱਕ ਰੁਪਈਆ ਨਹੀਂ ਘਰੇ ਦਿੰਦੇ। ਵੱਧ ਤੋਂ ਵੱਧ ਜੇ ਦਿਹਾੜੀ ਚਾਰ ਸੌ ਰੁਪਈਆ ਤੇ ਚਾਰ ਸੌ ਦਾ ਆਥਣ ਨੂੰ ਖਾ ਜਾਂਦੇ ਤੇ ਘਰੇ ਕੁਛ ਨਹੀਂ ਦਿੰਦੇ।
ਕਿੰਨਾ ਕੁ ਵਿਕ ਰਿਹਾ ਹੈਗਾ ਨਸ਼ਾ?
ਬਹੁਤ ਜ਼ਿਆਦਾ ਆ ਜੀ ਸਾਡੇ ਕੋਲੇ ਨਾ, ਇੱਧਰ ਵੀ ਬੈਠੇ, ਇੱਧਰ ਵੀ ਬੈਠੇ, ਉਹਨੇ ਖਾਣ ਵਾਲੇ, ਉਹਨੇ ਵੇਚਣ ਵਾਲੇ।
ਕਿੰਨੇ ਕੁ ਨੌਜਵਾਨ ਜਿਹੜੇ ਨਸ਼ੇ ਤੇ ਲੱਗੇ ਹੋਏ ਆ?
ਇਹ ਕੋਈ ਹੁਣ ਪੰਦਰਾਂ ਪੰਦਰਾਂ ਸਾਲਾਂ ਦੇ ਲੱਗੇ ਪਏ ਆ।
ਤੇ ਮੌਤਾਂ ਕਿੰਨੀਆਂ ਕੁ ਹੋ ਚੁੱਕੀਆਂ ਇਹਦੇ ਨਾਲ?
ਮੌਤਾਂ ਸਾਡੇ ਅੱਜ ਤੋਂ ਪਹਿਲਾਂ ਪੰਦਰਾਂ ਹੋ ਰਹੀਆਂ। ਇਹਦਾ ਫੋਟੋਆਂ ਅਸੀਂ ਦੋ ਹੀ ਲੈਣੀਆਂ, ਬਹੁਤ ਜ਼ਿਆਦਾ ਹੋ ਰਹੀਆਂ ਸਾਡੇ ਪਿੰਡ।
ਮੈਂ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਿਕੇ ਸੈਂ- ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵਿਰੁੱਧ ਨਿਕੇ ਚੰਡੀਗੜ੍ਹ 'ਚ ਮੋਰਚਾ ਲਾਉਣ ਜਾ ਰਹੇ ਹਾਂ। ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਪੱਕਾ ਮੋਰਚਾ ਲਾਉਣਾ, ਜਿਹੜਾ ਇਹ ਮੰਗਾਂ ਕਿਸਾਨਾਂ ਮਜ਼ਦੂਰਾਂ ਤੇ ਕਰਜ਼ੇ ਦੀ ਲਕੀਰ ਮਾਰੀ ਜਾਵੇ। ਤੇ ਪਹਿਲਾਂ ਸਰਕਾਰ ਕਹਿੰਦੀ ਸੀ ਮਜ਼ਦੂਰਾਂ ਸਿਰ ਤਾਂ ਕਰਜ਼ਾ ਹੀ ਨਹੀਂ, ਉਹ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਤਾਂ ਜਿਹੜੇ ਮਜ਼ਦੂਰ ਜਥੇਬੰਦੀਆਂ ਮੰਗ ਕਰਦੀਆਂ, ਉਹ ਕਹਿੰਦੇ ਸਰਕਾਰੀ ਬੈਂਕ ਦਾ ਖਜ਼ਾਨਾ ਜਿਹੜਾ ਕਾਰਪੋਰੇਟ ਘਰਾਣਿਆਂ ਖਾਤਰ ਖੁੱਲਿਆ, ਉਹ ਮਜ਼ਦੂਰਾਂ ਨੂੰ ਵੀ ਬੈਂਕਾਂ ਚੋਂ ਕਰਜ਼ਾ ਮਿਲੇ। ਫਾਈਨੈਂਸ ਕੰਪਨੀਆਂ ਦਾ ਤੇਰਾਂ ਮਹੀਨੇ ਕਰਦੇ ਆ, ਉਹ ਮੋੜਿਆ ਨਹੀਂ ਜਾਂਦਾ, ਫਿਰ ਉਹ ਘਰਾਂ ਦੀਆਂ ਕੁਰਕੀਆਂ ਕਰਾਉਂਦੀਆਂ। ਤੇ ਨਾਲ ਜਿਹੜੇ ਖੁਦਕੁਸ਼ ਪੀੜਤ ਖੁਦ ਖੁਦਕੁਸ਼ੀ ਕਰਕੇ ਕਿਸਾਨ ਕਿਸਾਨ ਮਜ਼ਦੂਰ ਮੰਗੀ ਹੋਈ ਮਾਨਾ ਮੰਗ ਆ ਜਿਹੜੀ, ਉਹ ਸਰਕਾਰ ਕੋਈ ਨਾ ਕੋਈ ਬਹਾਨਾ ਲਾ ਕੇ ਉਹਨਾਂ ਨੂੰ ਬਾਹਰ ਕਰਕੇ ਉਹ ਮ- ਜਿਹੜੀਆਂ ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਦਿੰਦੀ। ਤੇ ਨਾਲ ਜਿਹੜਾ ਪਾਣੀ ਆ, ਫੈਕਟਰੀਆਂ ਲੁਧਿਆਣੇ ਤੇ ਜਲੰਧਰ ਦੀਆਂ ਫੈਕਟਰੀਆਂ ਲਗਾਤਾਰ ਸਾਡਾ ਦਰਿਆਵਾਂ ਦਾ ਪਾਣੀ ਪੀਣ ਵਾਲਾ ਉਹ ਪ੍ਰਦੂਸ਼ਿਤ ਕਰਦੀਆਂ, ਉਹ ਇੱਕ ਮੁੱਦਾ। ਤੇ ਨਾਲ ਨਕਿਆ ਹੋਰ ਮੁੱਦੇ, ਜਿਵੇਂ ਭਗਵੰਤ ਮਾਨ ਨੇ ਸਦਾ ਤੋਂ ਪਹਿਲਾਂ ਕਿਹਾ ਸੀ ਤੁਹਾਡਾ ਬੁਢਾਪਾ ਪੈਨਸ਼ਨ ਪੱਚੀ ਸੌ ਰੁਪਈਆ ਕਰੂੰ, ਹਜ਼ਾਰ ਹਜ਼ਾਰ ਰੁਪਈਆ ਮੰਨ ਗਿਆ ਔਰਤਾਂ ਨੂੰ ਦੇਊਂਗਾ। ਤੇ ਜਿਹੜੇ ਜਿਹੜੀ ਕੱਲ ਮੀਟਿੰਗ ਰੱਖੀ ਸੀ, ਅੱਜ ਅੱਜ ਦੀ ਮੀਟਿੰਗ ਸੀ, ਉਦੋਂ ਵੀ ਭਗਵੰਤ ਮਾਨ ਭੱਜ ਗਿਆ। ਤਾਂ ਕਰਕੇ ਨਕਿਆ ਜਿਹੜਾ ਚੰਡੀਗੜ੍ਹ ਮੋਰਚਾ ਲੱਗ ਰਿਹਾ, ਕਿਸਾਨਾਂ ਮਜ਼ਦੂਰਾਂ ਦੀਆਂ ਅੱਠ ਮੇਨ ਮੰਗਾਂ, ਉਹ ਮੰਗਾਂ ਮਨਵਾਉਣ ਤੱਕ ਨਕੀਆ ਉਹ ਧਰਨਾ ਜਿਹੜਾ ਪੰਜ ਦਿਨਾਂ ਦਾ ਵੱਧ ਵੀ ਸਕਦਾ ਤੇ ਕੇਰਾਂ ਪੰਜ ਦਿਨਾਂ ਦਾ। ਤੇ ਅੱਜ ਝੁੰਬੇ ਪਿੰਡ ਤੋਂ ਕਿਸਾਨ ਮਜ਼ਦੂਰ ਮਜ਼ਦੂਰ ਤੇ ਮਾਵਾਂ ਭੈਣਾਂ ਨੌਜਵਾਨ ਵੱਡੀ ਗਿਣਤੀ ਚੰਡੀਗੜ੍ਹ ਮੋਰਚੇ ਸ਼ਾਮਲ ਹੋਣਗੇ।
ਜਿਹੜਾ ਇਹ ਸੈਸ਼ਨ ਹੈਗਾ, ਇਹ ਦੋ ਤੋਂ ਚਾਰ ਤਰੀਕ ਤੱਕ ਚੱਲ ਰਿਹਾ ਹੈਗਾ। ਤੁਹਾਡਾ ਧਰਨਾ ਕਿੱਥੇ ਲੱਗੂਗਾ ਤੇ ਕਿੱਥੇ?
ਇਹ ਪਹਿਲਾਂ ਤਾਂ ਨਕਿਆ ਚੰਡੀਗੜ੍ਹ 'ਚ ਸਾਨੂੰ ਐਂਟਰੀ ਨਹੀਂ ਹੋਣ ਦਿੰਦੇ ਸੀ। ਇਹ ਜਿਵੇਂ ਕੋਈ ਚੰਡੀਗੜ੍ਹ ਇਹ ਬਾਹਰਲੇ ਮੁਲਕ ਚੋਂ ਲਿਆਏ ਹੋਣ, ਸਾਡੀ ਰਾਜਧਾਨੀ ਆ ਇਹ, ਸਾਨੂੰ ਉੱਥੇ ਐਂਟਰ ਨਹੀਂ ਹੋਣ ਦਿੰਦੇ ਸੀ। ਐਤਕੀ ਜਦੋਂ ਲੋਕ ਜਾਗਰੂਕ ਹੋਏ ਆ ਤੇ ਵੱਡੇ ਇਕੱਠਾਂ ਮੀਟਿੰਗਾਂ ਹੋਈਆਂ, ਤਿਆਰੀ ਹੋਈ ਆ, ਤਿਆਰੀ ਨੂੰ ਵੇਖਦੇ ਹੋਏ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਨੂੰ ਸਾਨੂੰ ਚੌਂਤੀ ਸੈਕਟਰ 'ਚ ਇਹਨਾਂ ਨੇ ਜਗ੍ਹਾ ਦਿੱਤੀ। ਇਹ ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰਾਪਤੀ ਹੈ ਜਥੇਬੰਦੀ ਦੀ।